ਪਿੰਡ ਮੰਨਵੀ ਵਿਖੇ ਗ੍ਰਾਮ ਪੰਚਾਇਤ ਦੀ ਜਗ੍ਹਾ ਤੇ ਕੁਝ ਵਿਅਕਤੀਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਪੰਚਾਇਤ ਵੱਲੋਂ ਉਹਨਾਂ ਵਿਅਕਤੀਆਂ ਨੂੰ ਰੋਕਣਾ ਚਾਹਿਆ ਤਾਂ ਉਹਨਾਂ ਪੰਚਾਇਤ ਨਾਲ ਗਾਲੀ ਗਲੋਚ ਕੀਤੀ, ਜਿਸ ਨੂੰ ਲੈ ਕੇ ਪੰਚਾਇਤ ਵੱਲੋਂ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਪਾਸ ਦਰਖਾਸਤ ਦਿੱਤੀ ਗਈ ਤੇ ਪੰਚਾਇਤ ਅਫਸਰ ਵੱਲੋਂ ਨਜਾਇਜ਼ ਕਬਜ਼ਾ ਕਰਨ ਵਾਲੇ ਵਿਅਕਤੀਆਂ ਖਿਲਾਫ ਉਪ ਕਪਤਾਨ ਪੁਲਿਸ ਅਮਰਗੜ੍ਹ ਨੂੰ ਲਿਖਤੀ ਰੂਪ ਦੇ ਵਿੱਚ ਫੌਜਦਾਰੀ ਕੇਸ ਰਜਿਸਟਰ ਕਰਨ ਲਈ ਭੇਜਿਆ ਗਿਆ, ਪਰ ਬਾਵਜੂਦ ਉਸ ਦੇ ਹਾਲੇ ਤੱਕ ਕੋਈ ਕਾਰਵਾਈ ਨਾ ਹੁੰਦੀ ਦੇਖ ਪਿੰਡ ਵਾਸੀਆਂ ਤੇ ਨਗਰ ਪੰਚਾਇਤ ਨੇ ਪੁਲਿਸ ਦੀ ਗੱਡੀ ਘੇਰ ਕੇ ਰੋਸ ਪ੍ਰਦਰਸ਼ਨ ਕੀਤਾ।
ਚੱਲਦਾ ਪੱਚੀ ਮਹੀਨੇ ਤੋਂ ਮਹੀਨੇ ਤੋਂ ਇਹ ਥਾਣੇਦਾਰ ਦਰਸ਼ਨ ਸਿੰਘ ਸਾਡੇ ਕੋਲ ਤਿੰਨ ਚਾਰ ਗੇਰ ਸੱਦਿਆ ਹੈ, ਜਦੋਂ ਸਾਨੂੰ ਗਾਲਾਂ ਕੱਢਦੇ ਨੇ ਤੇ ਸਾਡੀ ਕੰਧ ਢਾਹ ਦਿੰਦੇ ਨੇ।
ਹਾਂਜੀ। ਹਾਂਜੀ।
ਅਸੀਂ ਇਹਨਾਂ ਨੂੰ ਸੱਦਿਆ, ਆ ਕੇ ਕਦੇ ਤਾਂ ਸਾਡੀਆਂ ਸੱਬਲਾਂ ਲੈ ਜਾਂਦਾ ਪੰਚਾਇਤ ਦੀਆਂ ਜਾ ਕੇ, ਕਦੇ ਆ ਕੇ ਉਹਨਾਂ ਨੂੰ ਕਹਿੰਦਾ ਚਲੋ ਥਾਣੇ ਨੂੰ, ਸਾਨੂੰ ਕਹਿੰਦਾ ਆਜੋ, ਕਹਿੰਦਾ ਅਸੀਂ ਥਾਣੇ ਜਾਂਦੇ, ਸਾਨੂੰ ਤੋਰ ਦਿੰਦਾ ਕੁਛ ਨਹੀਂ।
ਹਾਂਜੀ।
ਫਿਰ ਸਾਨੂੰ ਵੀਡੀਓ ਸਾਹਿਬ ਨੇ ਕਰਕੇ ਭੇਜਿਆ ਇੱਕ ਪਰਚੇ ਦਾ, ਇਹਨਾਂ ਨੂੰ ਕਿਹਾ ਵੀ ਪਰਚਾ ਦਿਓ, ਸਾਡੀ ਕੰਧ ਢਾਈ ਹੈ, ਵੀ ਸਾਡੀ ਕੰਧ ਢਾਈ ਹੈ, ਪਰਚਾ ਦਿਓ। ਇਹਨਾਂ ਨੇ ਕੋਈ ਪਰਚਾ ਨਹੀਂ ਦਿੱਤਾ, ਕੁਛ ਨਹੀਂ ਕਰਿਆ।
ਹਾਂ।
ਮੈਂ ਫਰੀ ਗਿਆ। ਮੈਂ ਫਿਰ ਹਾਰ ਕੇ ਡੀਸੀ ਸਾਹਿਬ ਦੇ ਐਪਲੀਕੇਸ਼ਨ ਦੇ ਕੇ ਕੰਧ ਬਣਾਉਣ ਖਾਤਰ ਤਾਂ ਉਹ ਕਰਾ ਲਈ ਮੈਂ ਡੀਸੀ ਸਾਹਿਬ ਦੇ ਆਰਡਰਾਂ ਤੇ। ਤੇ ਇਹ ਥਾਣੇਦਾਰ ਮੁੜ ਮੁੜ ਕਹਿੰਦਾ ਕਹਿੰਦਾ ਤੁਸੀਂ ਕ- ਮੈਂ ਮੈਂ ਝੁੰਦਾ ਨਾ ਤੁਹਾਡੀ ਉਹ ਕੱਢੂਗਾ, ਕਾਂਗਰਸ ਕੱਢੂ ਤੁਹਾਡੀ।
ਅੱਛਾ ਜੀ।
ਕਹਿੰਦਾ ਤੁਸੀਂ ਕਾਂਗਰਸੀ ਨਵੇਂ ਬਣਿਆ, ਤੁਹਾਨੂੰ ਕਾਂਗਰਸ ਕੱਢ ਕੇ ਦਿਖਾਉ ਤੁਹਾਨੂੰ ਜੀ। ਅਸੀਂ ਲੋਕਾਂ ਨੂੰ ਗਾਲਾਂ ਕੱਢੀਆਂ, ਮੈਨੂੰ ਲੋਕਾਂ ਨੇ ਬੁਲਾ ਲਿਆ ਵੀ ਸਾਡੀ ਕੁੜੀ ਚਿੜੀ ਕਰਦਾ।
ਪ੍ਰੋਟੈਸਟ ਕਰ।
ਮੈਂ ਜੀ ਫੋਨ ਕਰਿਆ ਥਾਣੇ ਵੀ ਭਾਈ ਇੱਥੇ ਸਾਡੀ ਲੜਾਈ ਹੋ ਜੂ, ਤੁਸੀਂ ਆ ਕੇ ਸਾਡਾ ਕੋਈ ਹੀਲਾ ਕਰੋ।
ਹਾਂਜੀ।
ਤੇ ਇਹ ਆਏ, ਆ ਕੇ ਸਮਾਂ ਉਹਦੇ ਘਰੇ ਗਏ, ਮੈਨੂੰ ਕਹਿੰਦੇ, ਮੈਂ ਕਿਹਾ ਜੀ ਤੁਸੀਂ ਪਿੰਡ ਤੋਂ ਇਨਕੁਆਇਰੀ ਕਰੋ, ਸਾਡਾ ਕਸੂਰ ਹੈ ਸਾਡੇ ਪੱਲੇ ਪਾਓ, ਜੇ ਉਹਨਾਂ ਦਾ ਕਸੂਰ ਹੈ ਤਾਂ ਉਹਨਾਂ ਦਾ ਹੱਲ ਕਰੋ। ਤੇ ਫੇਰ ਇਹ ਉਹਨਾਂ ਦੇ ਘਰ ਗਏ, ਜਾ ਕੇ ਪਤਾ ਨਹੀਂ ਕੀ ਕਰਿਆ ਨਹੀਂ ਕਰਿਆ। ਇਹ ਆਰਾਮ ਨਾਲ ਉਹਦੇ ਘਰੇ ਖੜੇ, ਉਹ ਇੱਧਰ ਦੀ ਮੋਟਰਸਾਈਕਲ ਤੇ ਜਾਂਦੇ, ਸਾਨੂੰ ਹਿੱਕਾ ਥਾਪੜ ਕੇ ਕਰਦੇ ਜਾਂਦੇ ਨੇ ਡੋ ਡੋ ਵੀ ਸਾਡਾ ਕੀ ਕਰ ਲਿਆ।
ਅੱਛਾ।
ਇੱਥੇ ਸਰਪੰਚਾਂ ਨੂੰ ਜਾਂ ਲੋਕਾਂ ਨੂੰ ਕੋਈ ਨਹੀਂ ਪੁੱਛਦੀ ਪੁਲਿਸ, ਨਾ ਪੁਲਿਸ ਦਾ। ਇਹ ਤਾਂ ਕਹਿੰਦੇ ਕਾਂਗਰਸੀਆਂ ਨੂੰ ਤਾਂ ਜੀ ਸਮਾਰ ਸਮਾਰ ਲੋਟ ਕਰਦੇ ਆ।
ਠੀਕ ਹੈ।
ਇਹ ਦਸ ਰੌਲਿਆਂ 'ਚ ਹੋ ਗਿਆ ਘੱਟੋ ਘੱਟ ਦਰਸ਼ਨ ਸਿੰਘ ਦਾ। ਜਦ ਜਾਂਦੇ ਆ ਸਾਡੇ ਤੇ ਦੋ ਪੈਸੇ ਦੇ ਬੰਦੇ ਨੂੰ ਬਹਾ ਦਿੰਦਾ, ਸਾਡਾ ਕੋਈ ਕਸੂਰ ਨਹੀਂ ਹੁੰਦਾ। ਤੇ ਪਤਾ ਨਹੀਂ ਇਹਦੇ ਦੀ ਕੀ ਨੀਤੀ ਹੈ, ਕੀ ਇਹ ਚਾਹੁੰਦਾ ਹੈ। ਸਾਡਾ ਵੀਡੀਓ ਸਾਹਿਬ ਤੋਂ ਜਿਹੜਾ ਕਰਾਇਆ ਸੀ ਉਹ ਵੀ ਇਹਨੇ ਕੁਝ ਨਹੀਂ ਕਰਿਆ। ਮੇਰੀ ਐਪਲੀਕੇਸ਼ਨ ਤੇ ਇਹਨੇ ਕੋਈ ਉਹ ਨਹੀਂ ਕਰੀ, ਜਗ੍ਹਾ ਢਾਈ, ਮੈਨੂੰ ਗਾਲਾਂ ਕੱਢੀਆਂ। ਇਹ ਮੁੜ ਮੁੜ ਪਤਾ ਨਹੀਂ ਕੀ ਕੀ ਚਾਹੁੰਦਾ, ਕੀ ਕਰਦਾ। ਅਸੀਂ ਦੁਖੀ ਹੋ ਗਏ ਜੀ, ਮਰਨ ਮਾਰ ਤੇ ਬੈਠਾ।
ਤੇ
ਅੱਜ ਇਹਨੂੰ ਕਹਿੰਦਾ ਵੀ ਗੱਡੀ ਸਾਡੇ ਉੱਤੋਂ ਹੀ ਲਗਾ ਲਿਆ ਜੀ, ਬੈਠੇ ਆ, ਅਸੀਂ ਤਾਂ ਮਰਾਂਗੇ ਹੁਣ, ਸਾਡੇ ਕੋਲ ਇਦੋਂ ਹੱਲ ਤਾਂ ਹੈ ਨਹੀਂ। ਜਾਂ ਇੱਕ ਬੰਦਾ ਸਾਡੀਆਂ ਕੁੜੀਆਂ ਨੂੰ, ਸਾਡੇ ਗਰੀਬਾਂ ਨੂੰ, ਸਾਨੂੰ ਸਭ ਨੂੰ ਗਾਲਾਂ ਕੱਢਦਾ, ਸਾਡਾ ਹੱਲ ਬਚੂਗੀ। ਇਹ ਕਹਿਣਾ ਵੀ ਜਿਹੜੇ ਇਹੋ ਜਿਹੇ ਭ੍ਰਿਸ਼ਟ ਥਾਣੇਦਾਰ ਨੇ, ਇਹਨਾਂ ਨੂੰ ਉਰੋਂ ਲਾਂਭੇ ਕਰਿਆ ਜਾਵੇ, ਇਹ ਲੋਕਾਂ ਦਾ ਕੁਝ ਨਹੀਂ ਕਰ ਸਕਦੇ।
ਸਰਪੰਚ ਸਾਹਿਬ ਨੇ ਰੂੜੀ ਲਾਉਣ ਤੇ ਸਾਂਝੀ ਰੂੜੀ ਲਵਾਈ ਤੀ।
ਹਾਂਜੀ।
ਜਾਂ ਉੱਥੇ ਸਾਡੀਆਂ ਕੁੜੀਆਂ ਗੋਹਾ ਸਿੱਟਣ ਜਾਂਦੇ, ਗਾਲਾਂ ਕਰਦਾ, ਕੁੜੀਆਂ ਚਿੜੀ ਇੱਕ ਕਰਦਾ, ਸਾਡੀਆਂ ਕੁੜੀਆਂ ਨੂੰ ਬੋਲਦਾ ਉਹ ਵੀ ਜੱਟਾਂ ਥੱਲੇ ਕੋ ਆਪਦੀਆਂ ਕੁੜੀਆਂ ਪਾਉਂਦੇ ਤੁਸੀਂ। ਅੱਜ ਵੀ ਮਾਮਲਾ ਸਾਡੀ ਸੀਗਾ ਸਰਪੰਚ ਸਾਹਿਬ ਕੋਲੇ।
ਹਾਂਜੀ।
ਸਰਪੰਚ ਸਾਹਿਬ ਕਹਿੰਦਾ ਵੀ ਤੁਸੀਂ ਚਲੋ ਮੈਂ ਆਉਣਾ। ਤੁਸੀਂ ਰੇਹ ਚੱਕ ਕੇ ਅਸੀਂ ਚੱਕ ਕੇ ਦਰਾਂ ਮੂਹਰੇ ਝਿੰਗਾ ਕੱਢੀ ਹੋਈ ਅਸੀਂ ਪੱਟ ਕੇ ਸਿੱਟਣੇ ਪਰੇ, ਅਸੀਂ ਲਾ ਕੇ ਰੇਹ ਚੱਕ ਕੇ ਉਹ ਸਿੱਟਣ। ਫਿਰ ਉਹਦੇ ਕੁੜੀਆਂ ਆਈ, ਬਹੂ ਆਈ ਕਾਲੇ ਦੀ, ਬੁੜੀ ਆਈ, ਇੱਕ ਕੰਨੂ ਦੇ ਘਰ ਵਾਲੀ ਆਈ, ਵਿੱਚੇ ਗਾਲਾਂ ਕੁੜੀਆਂ ਜਿਹੜੇ ਇੱਕ ਕਰਤੀਆਂ ਨੇ ਸਾਡੀ। ਥਾਣੇਦਾਰ ਦਾ ਨੂੰ ਫੜਨਾ ਔਰ ਉੱਥੋਂ ਤੇ ਦੋ ਹੀ ਇੱਕ ਉਹਦੀ ਮਾਂ, ਇੱਕ ਉਹਦੇ ਘਰ ਵਾਲੀ ਮੋਟਰਸਾਈਕਲ ਤੇ ਬਿਠਾ ਕੇ ਤੋੜ ਤੇ।
ਹਾਂਜੀ।
ਪਤਾ ਨਹੀਂ।
ਜਿਹੜੀ ਜਗ੍ਹਾ ਬਣਾਈ ਆ ਜੀ, ਉਹ ਰੂੜੀ ਖਾਤਰ ਬਣਾਈ ਆ, ਬਾਗਲਾ ਮਾਰਿਆ ਜੀ।
ਅੱਛਾ।
ਸਾਰੇ ਮਤਲਬ ਕੋਈ ਵੀ ਛੱਟੋ, ਕੱਲਾ ਡੇਰਾ ਨਹੀਂ ਜੀ, ਹੋਰ ਵੀ ਛੱਟ ਸਕਦਾ ਉੱਥੇ।
ਅੱਛਾ ਜੀ।
ਤੇ ਉਹ ਆਉਂਦਾ ਬਾਅਦ ਚ ਹੀ ਗਾਲਾਂ ਕੱਢਦਾ ਕੁੜੀਆਂ ਦੀਆਂ, ਤੇ ਉਹਦੇ ਘਰ ਵਾਲੀ ਨੇ ਅੱਜ ਕੱਢੀਆਂ ਨੇ, ਕੰਨੂ ਦੀ ਨੇ ਤੇ ਕਾਲੇ ਦੇ ਘਰ ਵਾਲੀ ਨੇ, ਉਹਦੀ ਮਾਂ ਨੇ ਗਾਲਾਂ ਕੱਢੀਆਂ। ਆਈ ਤੀ ਵੀ ਹਾਂ ਵੀ ਸਾਡੇ ਸਾਨੂੰ ਗਾਲਾਂ ਕੱਢਦੇ ਨੇ ਜੀ, ਕੋਈ ਕੋਈ ਸੋਚੋ ਜੀ। ਇਹ ਆ ਤੇ ਗਏ ਉਹਨਾਂ ਦੇ ਘਰੇ ਮੋਟਰਸਾਈਕਲ ਤੇ, ਇਹ ਨਹੀਂ ਪਤਾ ਥਾਣੇ ਨੂੰ ਤੋਰਤੇ, ਇਹ ਨਹੀਂ ਪਤਾ ਕਿੱਥੇ ਨੂੰ ਤੋਰਤੇ, ਤੋਰਤੇ ਜੀ। ਕੋਈ ਸਾਡੇ ਸਾਹਮਣੇ ਕੋਈ ਨਹੀਂ ਹੋਈ ਆ, ਸਾਡੇ ਸਾਹਮਣੇ ਕੋਈ ਗੱਲ ਹੋਣੀ ਚਾਹੀਦੀ, ਸਾਡੇ ਸਾਹਮਣੇ ਕੋਈ ਗੱਲ ਨਹੀਂ ਹੋਈ।
ਦੋ ਦੋ ਕਰਦੇ ਜਾਂਦੇ ਨੇ ਜੀ ਉਹ ਵਿਆਹ ਜਾਂਦੇ।
ਮਸਲਾ ਤਾਂ ਵੀ ਇਹ ਕਹਿੰਦੇ ਵੀ ਇੱਥੇ ਕੋਈ ਗਾਲੀ ਗਲੋਚ ਕਰਦੇ ਨੇ ਉਹ।
ਹਾਂਜੀ।
ਉਹ ਇੱਥੇ ਸਾਡੇ ਆਉਂਦੇ ਨੂੰ ਮੌਕੇ ਤੇ ਕੋਈ ਬੰਦਾ ਵਿਅਕਤੀ ਹਾਜ਼ਰ ਨਹੀਂ ਸੀਗਾ।
ਅੱਛਾ ਜੀ।
ਅਸੀਂ ਉਹਨੂੰ ਘਰੋਂ ਲੈਣ ਗਏ, ਘਰੇ ਉਹ ਜਦੋਂ ਇੱਕ ਬੰਦਾ ਮਿਲਿਆ, ਉਹਦੇ ਨਾਲ ਲੇਡੀਆਂ ਨਾਲ ਨਾਲ ਖਿੱਚ ਤੂੰ ਕਰਦੇ ਸੀ।
ਹਾਂਜੀ। ਅੱਛਾ ਜੀ।
ਫਿਰ ਉਹਨੇ ਮੋਟਰਸਾਈਕਲ ਚੱਕਿਆ ਸੀ ਵੀ ਆਪਣੇ ਵਹੀਕਲਾਂ ਤੇ ਚੱਲ ਪਓ ਸਾਡੇ ਮੂਹਰੇ ਗੱਡੀ ਦੇ।
ਅੱਛਾ ਜੀ।
ਉਹ ਸਾਡੇ ਮੂਹਰੇ ਆਪਣੇ ਵਹੀਕਲਾਂ ਤੇ ਚੱਲ ਪਏ।
ਇਹ ਸ਼ਾਮਲਾਟ ਜਗ੍ਹਾ ਪਿੰਡ ਮੰਨਵੀ ਦੇ ਵਿੱਚ ਹੈਗੀ ਆ, ਜਿੱਥੇ ਸਰਪੰਚ ਨੇ ਇੱਕ ਬਾਉਂਡਰੀ ਵਾਲ ਕਰਕੇ ਉਹਦੇ ਵਿੱਚ ਰੂੜੀਆਂ ਇਕੱਠੀਆਂ ਕਰਨ ਦਾ ਯਤਨ ਕੀਤਾ ਹੋਇਆ।
ਹਾਂਜੀ।
ਲੇਕਿਨ ਉਸ ਪਲਾਟ ਦੇ ਵਿੱਚ ਇੱਕ ਸੈਂਸੀ ਬਰਾਦਰੀ ਚੋਂ ਇੱਕ ਘਰ ਹੈਗਾ, ਕਾਲਾ ਨਾਂ ਦਾ ਵਿਅਕਤੀ ਆ, ਉਹ ਉੱਥੇ ਉਹਨਾਂ ਨੂੰ ਇਸ ਬਾਉਂਡਰੀ ਤੋਂ ਕਰਨ ਤੋਂ ਰੋਕਦੇ ਸੀਗੇ, ਲੇਕਿਨ ਬਾਉਂਡਰੀ ਕਰਾਈ ਗਈ ਹੈ, ਪਰੰਤੂ ਉਹ ਬੰਦਾ ਗਾਲੀ ਗਲੋਚ ਕਰਦਾ ਸੀ ਤੇ ਮੌਕਾ ਤੇ ਥਾਣੇਦਾਰ ਸਾਹਿਬ ਆਏ, ਉਹ ਬੰਦਾ ਇੱਥੋਂ ਅਲੋਪ ਹੋ ਗਿਆ। ਇਸ ਕਰਕੇ ਇਹਨਾਂ ਨੇ ਪੁਲਿਸ ਦੇ ਅਗੇਂਸਟ ਜੋ ਵੀ ਅ, ਅਫਸੋਸ ਪ੍ਰਗਟ ਕੀਤਾ, ਰੋਸ ਪ੍ਰਗਟ ਕੀਤਾ ਤੇ ਜਿੱਥੇ ਸਾਨੂੰ ਆਉਣਾ ਪਿਆ। ਹੁਣ ਅਸੀਂ ਇਹਨਾਂ ਤੇ ਜੋ ਵੀ ਲੀਗਲ ਕਾਰਵਾਈ ਬਣਦੀ ਹੈ, ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਕਰ ਰਹੇ ਹਾਂ।
ਤੇ ਸਰ, ਵੀਡੀਓ ਵੱਲੋਂ ਕੋਈ ਲਿਖ ਕੇ ਤੁਹਾਨੂੰ ਪਰਚੇ ਦੀ ਆਈ ਹੈ?
ਹਾਂ, ਵੀਡੀਓ ਵੱਲੋਂ ਸਾਨੂੰ ਇੱਕ ਲੈਟਰ ਆਇਆ ਹੋਇਆ ਹੈਗਾ ਕਿ ਇਹਨਾਂ ਨੇ ਕੋਈ ਬਾਉਂਡਰੀ ਵਾਲ ਨੂੰ ਤੋੜਿਆ, ਵੀ ਉਹਦੇ ਅੰਡਰ ਕੋਈ ਕਾਰਵਾਈ ਕੀਤੀ ਜਾਵੇ।
ਹਾਂਜੀ। ਅੱਛਾ।
ਅਸੀਂ ਇਸ ਗੱਲ ਨੂੰ ਵਿਚਾਰ ਕੇ ਜੋ ਵੀ ਕਾਰਵਾਈ ਬਣੂਗੀ ਕਰਦੇ ਹਾਂ।
ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।